ਕੀ ਮੱਥੇ ਮਾਰਿਆ ਲਿਆ ਕੇ, ਦੇਖ ਲਾ, ਜਮਾ ਅਕਲ ਨਹੀਂ ਹੈਗੀ ਬੋਲਣ ਦੀ।
ਨਹੀਂ, ਸੁਣ ਤਾਂ ਮੈਂ ਵੀ ਰਹੀਆਂ ਕਰਦੀ, ਮੇਰੀ ਗੱਲ ਸੁਣ ਲਾ, ਮੈਨੂੰ ਤਾਂ ਇਹ ਪਾਗਲ ਪੂਗਲ ਲੱਗਦਾ ਕੋਈ।
ਦੱਸ, ਆਪਣੇ ਕੰਮ ਕਰਨ ਵਾਸਤੇ ਬੁਲਾਇਆ ਕਰੇ ਤਾਂ ਇਲਾਜ ਕਰਾਉਣ ਵਾਸਤੇ ਬੁਲਾਇਆ ਉਰੇ?
ਮੈਨੂੰ ਤਾਂ ਐ ਲੱਗਦਾ ਜੇ 4 ਦਿਨ ਘਰੇ ਰਹਿ ਗਿਆ, ਇਹਨੇ ਤਾਂ ਆਪਾਂ ਨੂੰ ਪਾਗਲ ਕਰ ਦੇਣਾ। ਇੱਕ ਗੱਲ ਸੁਣ ਲੈ, ਇਹਨੂੰ ਤਾਂ ਧਨੌਲੇ ਛੱਡ ਕੇ ਆਉਣਾ ਪੈਣਾ।
ਅੱਛਾ, ਹੁਣ ਇਹਦੇ ਦਵਾਈਆਂ ਦਾ ਵੀ ਖਰਚਾ ਆਪਾਂ ਚੱਕੀਏ, ਹੈ?
ਦਵਾਈਆਂ ਦਾ ਖਰਚਾ ਨਹੀਂ ਹੈ, ਬਣਾ ਕਰਕੇ ਗੱਲ ਇਹਨੂੰ ਪਰਾਂ ਘਰੋਂ ਕੱਢ।
ਕਰਦੀ ਆ ਗੱਲ ਮੈਂ, ਪਹਿਲਾਂ ਤਾਂ ਉਹਨਾਂ ਨੂੰ ਤਨੇਸਰੀ ਦਿੰਦੀ ਆ ਕਿ ਵੀ ਬੰਦਾ ਭਾਲ ਲੱਗੇ ਤੇ ਕੋਈ ਚੱਜ ਦਾ ਭਾਲ ਲੈਂਦੇ, ਆਪਦੇ ਵਰਗਾ ਕੋਈ ਐ ਭਾਲ ਲੈਂਦੇ ਵੀ ਹਾਂ ਸਾਡੇ ਘਰ 'ਚ ਜਿਹੜਾ ਬੰਦਾ ਕੰਮ ਕਰ ਲੇ।
ਨਾ ਬੰਦਾ ਨਾ ਬੰਦੇ ਦੀ ਵਜ੍ਹਾ।
ਐਨਕਾਂ ਹੀ ਨਹੀਂ ਲਾ ਰਿਹਾ, ਦੇਖੀ ਲੈ।
ਹਾਂ ਲੈ ਦੱਸ, ਕਿਧਰੋਂ ਇਹ, ਕੀ ਇਹ ਆਪਣੇ ਕੰਮ ਦੇ ਰੰਗ ਲਾਊਗਾ?
ਹਾਏ ਤਾਂ ਕਹਿੰਦਾ ਇੱਕ ਹੋਰ ਬੰਦਾ ਮੈਂ ਨੌਕਰ ਰੱਖਿਆ ਹੋਇਆ ਮੂਹਰੇ, ਪਤਾ ਨਹੀਂ ਕਿੰਨੇ ਕੁ ਲਿਆਊਗਾ।
ਨਹੀਂ ਬੱਸ ਕਰ ਭੈਣੇ, ਉਹਨੂੰ ਉਹਨਾਂ ਨਾਲ ਕਰਕੇ ਗੱਲ ਇਹਨੂੰ ਭੇਜ ਦੇ, ਨਹੀਂ ਕਿਤੇ ਆਪਾਂ ਨਾ ਧਨੌਲੇ ਜਾ ਕੇ ਪੈ ਜਾਈਏ।
ਕਰਦੀ ਆ ਗੱਲ ਮੈਂ, ਤੂੰ ਜਾ ਦੁੱਧ ਪਾ।
ਚੱਲ ਤੂੰ ਕਰ, ਮੈਂ ਚਾਹ ਦੇਖਦੀ ਆ।